ਸਖਿਰੇ ਕਾਲ ਮੈਂ ਕਮਲਪਾਲ ਸਿੰਘ ਲੈ ਕੇ ਆਦਰਾ ਫਟਾਫਾ ਨਿਊਜ਼ ਯਾਨੀ ਕਿ ਤੇਜ਼ ਰਫ਼ਤਾਰ ਦੇ ਨਾਲ ਤੇ ਰੋਕ ਕਰਦੇ ਫਿਰ ਪਹਿਲੀ ਖ਼ਬਰ ਦਾ। ਜੀ ਹਾਂ ਦੇ ਦੁਜੇ ਸਭ ਤੋਂ ਅਮੀਰ ਵਿਅਕਤੀ ਐਲਾਨ ਮਸਕ ਨੇ ਹੈਰਾਨ ਕਰ ਦੇਣ ਵਾਲਾ ਦਾਅਵਾ ਕੀਤਾ ਹੈ। ਟੈਸਲਾ ਦੇ ਸੀਓ ਮਸਕ ਨੇ ਕਿਹਾ ਕਿ ਇਲੈਕਟ੍ਰੋਨਿਕ ਵੋਟਿੰਗ ਮਸ਼ੀਨ ਯਾਨੀ ਕਿ EVM ਨੂੰ ਕੋਈ ਵੀ ਹੈਕ ਕਰ ਸਕਦਾ ਹੈ ਅਤੇ ਇਸ ਨੂੰ ਖਤਮ ਕਰਨ ਦੀ ਲੋੜ ਹੈ। ਇਸ ਦੇ ਨਾਲ ਹੀ ਉਹਨਾਂ ਅਮਰੀਕੀ ਚੋਣਾਂ ਤੋਂ EVM ਨੂੰ ਹਟਾਉਣ ਦੀ ਮੰਗ ਵੀ ਕੀਤੀ ਹੈ। ਦਰਸਲ ਟੈਸਲਾ ਦੇ ਸੀਓ ਐਲਾਨ ਮਸਕ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਦੇ ਉੱਤੇ ਪੋਸਟ ਕੀਤਾ ਅਤੇ EVM ਦੇ ਹੈਕ ਹੋਣ ਦੀ ਗੱਲ ਕੀਤੀ ਹੈ। ਔਰ ਸੰਯੁਕਤ ਰਾਜ ਦੇ ਰਾਸ਼ਟਰਪਤੀ ਲਈ ਆਜ਼ਾਦ ਉਮੀਦਵਾਰ ਰਾਬਰਟ ਐਫ ਕਨੇਡੀ ਜੂਨੀਅਰ ਦੀ ਇੱਕ ਪੋਸਟ ਉਤੇ ਪ੍ਰਤੀਕਿਰਿਆ ਦਿੰਦੇ ਹੋਏ ਉਹਨਾਂ ਨੇ ईवीएम ਨੂੰ ਖਤਮ ਕਰਨ ਦੀ ਮੰਗ ਕੀਤੀ ਹੈ ਮਸਕ ਤੋਂ ਪਹਿਲਾਂ ਕਨੇਡੀ ਜੂਨੀਅਰ ਨੇ ਪੋਰਟ ਰੀਕੋ ਦੀਆਂ ਚੋਣਾਂ ਦੇ ਵਿੱਚ ईवीएम ਨਾਲ ਜੁੜੀਆਂ ਬੇਨਿਯਮੀਆਂ ਬਾਰੇ ਇੱਕ ਪੋਸਟ ਕੀਤੀ ਸੀ ਅਗਨੀਵੀਰ ਯੋਜਨਾ ਦਾ ਨਾਮ ਬਦਲਣ ਦੇ ਨਾਲ-ਨਾਲ ਕੇਂਦਰ ਦੀ ਮੋਦੀ ਸਰਕਾਰ ਨੇ ਇਸ ਦੀ ਸਮਾਉਸੀਮਾ ਵੀ ਵਧਾ ਦਿੱਤੀ ਹੈ ਸੂਤਰਾਂ ਮੁਤਾਬਕ ਹੋਣਾ ਅਗਨੀਵੀਰ ਯੋਜਨਾ ਦਾ ਨਾਮ ਬਦਲ ਕੇ ਸੈਨਿਕ ਸਨਮਾਨ ਯੋਜਨਾ ਰੱਖਿਆ ਜਾਵੇਗਾ ਹੁਣ ਅਗਨੀਵੀਰ ਦਾ ਕਾਰਜਕਾਲ 40 ਸਾਲ ਤੋਂ ਵਧ ਕੇ 7 ਸਾਲ ਹੋ ਜਾਵੇਗਾ ਇਸ ਤੋਂ ਇਲਾਵਾ ਉਸਦੀ ਇੱਕ ਮੁਸ਼ਤ ਤਨਖਾਹ ਦੇ ਵਿੱਚ ਵੀ ਵਾਧਾ ਹੋਵੇਗਾ ਫਰਵਰੀ 2024 ਤੋਂ ਬਾਅਦ ਅਗਨੀਵੀਰ ਯੋਜਨਾ ਤਹਿਤ ਭਰਤੀ ਹੋਏ ਸੈਨਿਕਾਂ ਨੂੰ ਸੈਨਿਕ ਸਨਮਾਨ ਯੋਜਨਾ ਦਾ ਲਾਭ ਮਿਲੇਗਾ ਸੂਤਰਾਂ ਦਾ ਕਹਿਣਾ ਹੈ ਕਿ ਕੇਂਦਰੀ ਰੱਖਿਆ ਮੰਤਰੀ ਰਾਜਨਾਥ ਸਿੰਘ 23 ਜੂਨ ਨੂੰ ਅਧਿਕਾਰਤ ਤੌਰ ਤੇ ਇਸ ਯੋਜਨਾ ਦਾ ਐਲਾਨ ਕਰਨਗੇ ਸੈਨਿਕ ਸਨਮਾਨ ਜੋ ਉਹਨਾਂ ਦੇ ਤਹਿਤ ਹੁਣ ਅਗਨੀਵੀਰ 7 ਸਾਲ ਫੌਜ ਦੇ ਵਿੱਚ ਸੇਵਾ ਕਰੇਗਾ ਅਤੇ 22 ਲੱਖ ਰੁਪਏ ਦੀ بجائے 21 ਲੱਖ ਰੁਪਏ ਦਿੱਤੇ ਜਾਣਗੇ ਹੁਣ ਉਹਨਾਂ ਦੀ ਸਕਲਾਈ 22 ਹਫ਼ਤੇ ਦੀ بجائے 42 ਹਫ਼ਤਿਆਂ ਦੀ ਹੋਵੇਗੀ ਅਤੇ 30 ਦਿਨਾਂ ਦੀ ਛੁੱਟੀ ਵਧ ਕੇ 45 ਦਿਨ ਦੀ ਹੋ ਜਾਵੇਗੀ। ਕੇਂਦਰੀ ਮੰਤਰੀ ਬਰਨਤੋ ਬਾਦ ਅਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਉਹ ਪੰਜਾਬ ਦੇ ਕਿਸੇ ਵੀ ਮੁੱਦੇ ਉੱਤੇ ਅੜੀਕਾ ਨਹੀਂ ਬਣਨਗੇ ਤੇ ਉਹਨਾਂ ਆਖਿਆ ਕਿ ਉਹ ਪੰਜਾਬ ਦੀਆਂ ਸਮੱਸਿਆਵਾਂ ਦੇ ਹੱਲ ਲਈ ਭਾਜਪਾ 'ਚ ਸ਼ਾਮਲ ਹੋਏ ਨੇ। ਉਹ ਕੇਂਦਰ ਨਾਲ ਪੰਜਾਬੀਆਂ ਦੀ ਗੜਤਨ ਨੂੰ ਖਤਮ ਕਰਨਾ ਚਾਹੁੰਦੇ ਨੇ ਤੇ ਉਹਨਾਂ ਆਖਿਆ ਕਿ ਜੇ ਲੋਕ ਚਾਹਣ ਤਾਂ ਉਹ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਉਠਾਉਣਗੇ ਤੇ ਉਹ ਪੰਜਾਬ ਦਾ ਹਰ ਮੁੱਦਾ ਕੇਂਦਰ ਅੱਗੇ ਰੱਖਣਗੇ। ਹੁਣ ਉਹ ਕੇਂਦਰ ਸਰਕਾਰ 'ਚ ਹਨ ਸਭ ਦੀ ਸੁਣਨਗੇ। ਰਾਜਪੁਰਾ ਚੰਡੀਗੜ੍ਹ ਰੇਲ ਲਿੰਕ ਦੇ ਸਵਾਲ ਦੇ ਉੱਤੇ ਉਹਨਾਂ ਆਖਿਆ ਕਿ ਪ੍ਰੋਜੈਕਟ ਉਹਨਾਂ ਦੇ ਧਿਆਨ 'ਚ ਹੈ ਤੇ ਇਸ ਤੇ ਪਹਿਲ ਦੇ ਆਧਾਰ 'ਤੇ ਇਸ ਨੂੰ ਨੇਪਰੇ ਚਾੜ੍ਹਿਆ ਜਾਵੇਗਾ। ਇਹਦੇ ਨਾਲ ਹੀ ਉਹਨਾਂ ਨੇ ਆਖਿਆ ਕਿ ਕੇਂਦਰੀ ਮੰਤਰੀ ਹੋਣ ਦੇ ਨਾਤੇ ਉਹ ਆਜ਼ਾਦ ਉਮੀਦਵਾਰ ਅਮਰਪਾਲ ਸਿੰਘ ਦੇ ਪਰਿਵਾਰ ਨੂੰ ਮਿਲਣਗੇ ਤੇ ਉਹਨਾਂ ਦੀ ਰਿਹਾਈ ਲਈ ਰਣਨੀਤੀ ਵੀ ਵਿਚਾਰਨਗੇ। ਕੈਨੇਡਾ ਦਾ ਸਾਬਕਾ ਮੈਨੇਜਰ ਸਿਮਰਨ ਪ੍ਰੀਤ ਪਨੇਸਰ 2.25 ਕੈਨੇਡੀਅਨ ਡਾਲਰ ਦੇ ਸੋਨੇ ਅਤੇ ਨਕਦੀ ਦੀ ਸਭ ਤੋਂ ਵੱਡੀ ਲੁੱਟ ਦੇ ਮਾਮਲੇ ਵਿੱਚ ਉੜਿੰਦਾ ਤੇ ਪੋਲਟੂ ਮੁਤਾਬਕ ਸੋਨੇ ਦੀ ਚੋਰੀ 17 ਅਪ੍ਰੈਲ 2023 ਨੂੰ ਹੋਈ ਸੀ ਫਰਜੀ ਕਾਗਜ਼ੀ ਕਾਰਵਾਈ ਕਰਕੇ ਪੰਡਾਰਨ ਸੋਨਤ ਕੇਂਦਰ ਤੋਂ 22 ਮਿਲੀਅਨ ਕੈਨੇਡੀਅਨ ਡਾਲਰ ਤੋਂ ਵੱਧ ਦੀ ਸੋਨੇ ਦੀਆਂ ਛੜਾਂ ਅਤੇ ਵਿਦੇਸ਼ੀ ਮੁਦਰਾ ਵਾਲਾ ਇੱਕ ਕਾਰਗੋ ਕੰਟੇਨਰ ਧੋਖੇ ਨਾਲ ਚੋਰੀ ਹੋ ਗਿਆ ਤੇ ਮੀਡੀਆ ਰਿਪੋਰਟਾਂ ਦੇ ਵਿੱਚ ਦਾਵਾ ਕੀਤਾ ਜਾ ਰਿਹਾ ਹੈ ਕਿ ਭਾਰਤੀ ਮੂਲ ਦਾ ਇਹ ਵਿਅਕਤੀ ਅਗਲੇ ਕੁਝ ਹਫ਼ਤਿਆਂ ਦੇ ਵਿੱਚ ਆਤਮ ਸਮਰਪਣ ਕਰਨ ਦੀ ਤਿਆਰੀ ਕਰ ਰਿਹਾ ਹੈ ਸਿਮਰਨ ਪ੍ਰੀਤ ਪਨੇਸਰ ਦੇ ਵਕੀਲ ਗ੍ਰੈਗ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਸਿਮਰਨ ਨੂੰ ਕੈਨੇਡੀਅਨ ਨਿਆਂ ਪ੍ਰਣਾਲੀ ਵਿੱਚ ਪੂਰਾ ਭਰੋਸਾ ਹੈ ਤੇ ਸਿਮਰਨ ਪਿਛਲੇ ਸਾਲ ਟ੍ਰਾਂਟੋ ਦੇ ਪੀਅਰਸਨ ਇੰਟਰਨੈਸ਼ਨਲ 에ਅਰਪੋਰਟ ਤੇ ਲੱਖਾਂ ਡਾਲਰ ਦਾ ਸੋਨਾ ਚੋਰੀ ਕਰਨ ਦੇ ਮਾਮਲੇ ਦੇ ਵਿੱਚ ਲੜਿੰਦਾ ਹੈ। ਵਿਸ਼ਵ ਰਾਸ਼ਟਰ ਦੇ ਵਿੱਚ ਪਾਕਿਸਤਾਨ ਦੇ ਸਥਾਈ ਮਿਸ਼ਨ ਨੂੰ ਸਾਈਬਰ ਹਮਲੇ ਦਾ ਨਿਸ਼ਾਨਾ ਬਣਾਇਆ ਗਿਆ। ਸ਼ਨੀਵਾਰ ਨੂੰ ਇੱਕ ਮੀਡੀਆ ਰਿਪੋਰਟਾਂ ਦੇ ਵਿੱਚ ਇਹ ਜਾਣਕਾਰੀ ਸਾਂਝੀ ਕੀਤੀ ਗਈ। ਰਿਪੋਰਟ ਦੇ ਅਨੁਸਾਰ ਸਾਈਬਰ ਹਮਲਾ ਸ਼ੁੱਕਰਵਾਰ ਨੂੰ ਅਮਰੀਕੀ ਸਮੇਂ ਅਨੁਸਾਰ ਸ਼ਾਮ 4 ਵਜੇ ਹੋਇਆ ਤੇ ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਇਸ ਹਮਲੇ 'ਚ ਸਥਾਈ ਮਿਸ਼ਨ ਦੀ ਸੂਚਨਾ ਬ੍ਰਾਂਚ ਵੱਲੋਂ ਇਸਤੇਮਾਲ ਕੀਤੀ ਜਾਣ ਵਾਲੀ ਈਮੇਲ ਆਈਡੀ ਨੂੰ ਨਿਸ਼ਾਨਾ ਬਣਾਇਆ ਗਿਆ ਰਿਪੋਰਟ ਦੇ ਵਿੱਚ ਸੂਤਰਾਂ ਦੇ ਹਵਾਲੇ ਤੋਂ ਕਿਹਾ ਗਿਆ ਕਮਿਸ਼ਨ ਦੇ YouTube ਚੈਨਲ ਨੂੰ ਵੀ ਹੈਕ ਕਰ ਲਿਆ ਗਿਆ ਹੈ ਅਤੇ ਹਮਲਾਵਰਾਂ ਨੇ ਉਸ ਦਾ ਨਾਂ ਬੈਨਰ ਅਤੇ ਕੰਟੈਂਟ ਬਦਲ ਦਿੱਤਾ ਹੈ। ਪਾਕਿਸਤਾਨ ਯੂਨ ਮਿਸ਼ਨ ਨੇ ਅਪੀਲ ਕੀਤੀ ਹੈ ਕਿ ਜਦੋਂ ਤੱਕ ਉਹ ਆਪਣੇ ਅਕਾਊਂਟ ਦੇ ਉੱਤੇ ਕੰਟਰੋਲ ਹਾਸਲ ਨਹੀਂ ਕਰ ਲੈਂਦੇ ਉਦੋਂ ਤੱਕ ਉਹਨਾਂ ਦੇ ਚੈਨਲਾਂ ਉੱਤੇ ਪਾਏ ਗਏ ਸਾਰੇ ਈਮੇਲ ਅਤੇ ਆ ਵੀਡੀਓ ਨੂੰ ਨਜ਼ਰਬੰਦ ਕੀਤਾ ਜਾਵੇ ਤੇ ਕਿਸੇ ਵੀ ਸਮੂਹ ਨੇ ਸਾਈਬਰ ਹਮਲੇ ਦੀ ਜ਼ਿੰਮੇਵਾਰੀ ਨਹੀਂ ਲਈ ਹੈ। ਅਮਰੀਕਾ ਉੱਤੇ ਭਾਰਤੀਆਂ ਦੇ ਉੱਤੇ ਖਤਰਾ ਵਧ ਰਿਹਾ ਤੇ ਇਹੀ ਕਾਰਨ ਹੈ ਕਿ ਇੱਥੇ ਰਹਿਣ ਵਾਲੇ ਲਗਭਗ 50 ਲੱਖ ਭਾਰਤੀ ਹਮਲਿਆਂ ਤੋਂ ਬਚਣ ਦੇ ਲਈ ਹੁਣ ਖੁਦ ਹੀ ਬੰਦੂਕ ਤਾਰੀ ਬਣ ਰਹੇ ਨੇ। ਇਸ ਸਾਲ ਬੰਦੂਕ ਖਰੀਦਣ ਵਾਲੇ ਭਾਰਤੀਆਂ ਦੀ ਗਿਣਤੀ 5 ਲੱਖ ਹੋ ਗਈ ਹੈ ਜਦੋਂ ਕਿ 2022 ਦੇ ਵਿੱਚ ਇਹ ਗਿਣਤੀ ਸਿਰਫ 75 ਹਜ਼ਾਰ ਸੀ। ਯਾਨੀ ਬੰਦੂਕ ਖਰੀਦਣ ਵਾਲੇ ਭਾਰਤੀਆਂ ਦੀ ਗਿਣਤੀ 6 ਗੁਣਾ ਵਧੀ ਹੈ ਤੇ ਉੱਥੇ ਹੀ ਉਹਨਾਂ ਦੇ ਉੱਤੇ ਹਮਲਿਆਂ ਦੇ ਵਿੱਚ ਵੀ ਤਿੰਨ ਗੁਣਾ ਵਾਧਾ ਹੋਇਆ ਹੈ। ਇਹ ਗਿਣਤੀ ਅਸਲੀ ਹੈਰਾਨ ਕਰ ਦੇਣ ਵਾਲੀ ਹੈ ਕਿਉਂਕਿ ਇੱਥੇ ਭਾਰਤੀ ਭਾਈਚਾਰੇ ਬੰਦੂਕ ਖਰੀਦਣ ਵਾਲਿਆਂ 'ਚ ਸਭ ਤੋਂ ਪਿੱਛੇ ਸਨ ਤੇ 2 ਸਾਲ 'ਚ ਬੰਦੂਕ ਖਰੀਦ ਦੇ ਵਾਅਦੇ ਦਾ ਵੱਡਾ ਕਾਰਨ ਭਾਰਤੀਆਂ ਉੱਤੇ ਹਮਲੇ ਦਾ ਵਧਣਾ ਹੈ। ਇਸ ਲਈ 224 ਦੇ ਵਿੱਚ ਭਾਰਤੀਆਂ ਉੱਤੇ ਹਮਲੇ ਦੀਆਂ 18000 ਘਟਨਾਵਾਂ ਹੋਈਆਂ ਜਦੋਂ ਕਿ ਸਾਲ 222 ਦੇ ਵਿੱਚ 4900 ਮਾਮਲੇ ਸਾਹਮਣੇ ਆਏ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਾਪਾਨ ਦੇ ਪ੍ਰਧਾਨ ਮੰਤਰੀ ਫੂਮਿਓ ਕਸ਼ਿਦਾ ਨਾਲ ਮੁਲਾਕਾਤ ਕੀਤੀ ਅਤੇ ਕਿਹਾ ਕਿ ਭਾਰਤ ਅਤੇ ਜਾਪਾਨ ਦਰਮਿਆਨ ਮਜ਼ਬੂਤ ਸਬੰਧ ਸ਼ਾਂਤੀਪੂਰਨ ਸੁਰੱਖਿਅਤ ਅਤੇ ਖੁਸ਼ਹਾਲ ਇੰਡੋ-ਪੈਸੀਫਿਕ ਖੇਤਰ ਦੇ ਲਈ ਮਹੱਤਵਪੂਰਨ ਹੈ ਮੋਦੀ ਅਤੇ ਕਸ਼ਿਦਾ ਨੇ ਵੱਖ-ਵੱਖ ਖੇਤਰਾਂ ਦੇ ਵਿੱਚ ਦੋਵਾਂ ਦੇਸ਼ਾਂ ਦਰਮਿਆਨ ਦੁਵੱਲੇ ਸਬੰਧਾਂ ਨੂੰ ਅੱਗੇ ਵਧਾਉਣ ਲਈ ਵੀ ਸਹਿਮਤੀ ਪ੍ਰਗਟਾਈ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ 3 ਦਿਨਾਂ ਜੀ7 ਸਿੱਖ ਸੰਮੇਲਨ ਦੇ ਦੂਜੇ ਦਿਨ ਆ ਆਊਟਰ ਰੇਚ ਸੈਸ਼ਨ ਨੂੰ ਸੰਬੋਧਨ ਕਰਨ ਲਈ ਦੱਖਣੀ ਇਟਲੀ ਦੇ ਉਪੁਲੀਆ ਦੇ ਇੱਕ ਦਿਨ ਦੇ ਦੌਰੇ ਤੇ ਤੁਨ ਉਹਨਾਂ ਨੇ ਆਰਟੀਫੀਸ਼ੀਅਲ ਇੰਟੈਲੀਜੈਂਸ એનર્ਜੀ ਅਫਰੀਕਾ ਅਤੇ ਮੈਡੀਟੇਰੀਅਨ ਨੇ ਉੱਤੇ ਆਪਣੇ ਸੰਬੋਧਨ ਤੋਂ ਬਾਅਦ ਕਸ਼ਿਦਾ ਨਾਲ ਮੁਲਾਕਾਤ ਕੀਤੀ ਹੈ ਕਸ਼ਿਦਾ ਨਾਲ ਗੱਲਬਾਤ ਤੋਂ ਬਾਅਦ ਪ੍ਰਧਾਨ ਮੰਤਰੀ ਨੇ ਸੋਸ਼ਲ ਮੀਡੀਆ ਉੱਤੇ ਕਿਹਾ ਕਿ ਸ਼ਾਂਤੀ ਸੁਰੱਖਿਆ ਅਤੇ ਖੁਸ਼ਹਾਲ ਇੰਡੋ-ਪੈਸੀਫਿਕ ਲਈ ਭਾਰਤ ਅਤੇ ਜਾਪਾਨ ਦੇ ਮਜ਼ਬੂਤ ਰਿਸ਼ਤੇ ਮਹੱਤਵਪੂਰਨ ਨੇ ਦੱਖਣੀ ਤੱਟ ਉਤੇ ਇੱਕ ਵੱਡੀ ਕਿਸ਼ਤੀ ਦੇ ਇੰਦਨ ਸਪਲਾਈ ਬੇੜੇ ਨਾਲ ਟਕਰਾਉਣ ਦੇ ਕਾਰਨ ਫੈਲੇ ਤੇਲ ਨੂੰ ਸਾਫ ਕਰਨ ਦਾ ਕੰਮ ਐਤਵਾਰ ਨੂੰ ਵੀ ਜਾਰੀ ਰਿਹਾ। ਤੇਲ ਫੈਲਣ ਨਾਲ ਲੋਕਪ੍ਰਿਆ ਰਿਜ਼ੋਰਟ ਟਾਪੂ ਸੰਤੋਸ਼ਾ ਸਮੇਤ ਦੱਖਣੀ ਤੱਟਰ ਰੇਖਾ ਦਾ ਕੁਝ ਹਿੱਸਾ ਕਾਲਾ ਪੈ ਗਿਆ ਅਤੇ ਇਸ ਨਾਲ ਸਮੁੰਦਰੀ ਜੀਵਾਂ ਲਈ ਵੀ ਖਤਰਾ ਪੈਦਾ ਹੋ ਗਿਆ। ਨੀਦਰਲੈਂਡ ਦੇ ਝੰਡੇ ਵਾਲੀ ਇੱਕ ਵੱਡੀ ਕਿਸ਼ਤੀ ਨੇ ਸ਼ੁੱਕਰਵਾਰ ਨੂੰ ਸਿੰਗਾਪੁਰ ਦੇ ਇੰਦਨ ਸਪਲਾਈ ਬੇੜੇ ਮਰੀਨ ਆਨਰ ਨੂੰ ਟੱਕਰ ਮਾਰ ਦਿੱਤੀ ਤੇ ਇਸ ਨਾਲ ਮਰੀਨ ਆਨਰ ਦਾ ਮਾਲਵਾਹਕ ਤਹਿ ਨੁਕਸਾਨਿਆ ਗਿਆ। ਅੱਤੇ ਤੇਲ ਸਮੁੰਦਰ ਚ ਫੈਲ ਗਿਆ ਸਿੰਗਾਪੁਰ ਦੇ ਸਮੁੰਦਰੀ ਅਤੇ ਬੰਦਰਗਾਹ ਅਥਾਰਟੀ ਨੇ ਸ਼ਨੀਵਾਰ ਦੇਰ ਰਾਤ ਇੱਕ ਬਿਆਨ ਚਕਿਆ ਕਿ ਜਹਾਜ਼ ਤੋਂ ਤੇਲ ਲੀਕ ਨੂੰ ਰੋਕ ਦਿੱਤਾ ਗਿਆ ਤੇ ਨੁਕਸਾਨੇ ਟੈਂਕਰ ਤੋਂ ਨਿਕਲੇ ਤੇਲ ਨੂੰ ਸਾਫ ਕੀਤਾ ਜਾ ਰਿਹਾ ਹੈ ਅਜਿ ਲਈ ਨਹੀਂ ਦੁਬਾਰਾ ਫਿਰ ਹਾਜ਼ਰ ਹੋਵਾਂਗੇ ਉਦੋਂ ਤੱਕ ਦਿਓ ਕਮਲਪਾਲ ਸਿੰਘ ਨੂੰ ਇਜਾਜ਼ਤ ਸਤਿ ਸ਼੍ਰੀ ਅਕਾਲ ਧੰਨਵਾਦ